ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਦੀ ਸਵੇਰ ਹੈਗੀ, ਅੱਜ ਆਪਾਂ ਹੈਗੇ ਆਂ ਬਿੰਗਲੌਰ ਸ਼ਹਿਰ ਦੇ ਵਿੱਚ। ਬਾਈ ਪੂਰੀ ਗਰਮੀ ਹੈ ਇੱਥੇ, ਤੇ ਗਰਮੀ ਹੈਗੀ ਆ ਆਪਣੇ ਮਾਰਚ ਅਪ੍ਰੈਲ ਵਰਗੀ, 24-25 ਟੈਂਪਰੇਚਰ, ਦਿਨੇ 29-30 ਤੱਕ ਪਹੁੰਚ ਜਾਂਦਾ। ਤੇ ਆਪਾਂ ਆਏ ਆ ਆਪਣੀ ਰਾਣੀ ਸੁੰਦਰਾ ਨੂੰ ਵਾਸ਼ ਕਰਾਉਣ, ਕਿਉਂਕਿ ਵਿਚਾਰੀ ਦੇ ਬਾਹਲੇ ਬੁਰੇ ਹਾਲ ਹੋਏ ਸੀ। ਆਪਣਾ ਇੱਥੇ ਭੈਣ ਦਾ ਘਰ ਆ ਤੇ ਉਹਦੇ ਘਰ ਦੇ ਕੋਲ ਹੀ ਆ ਵਾਸ਼ਿੰਗ ਵਾਲਾ, ਤੇ ਉੱਥੋਂ ਆਏ ਆ। ਪਵਿੱਤਰ ਘਰੇ ਬੈਠਾ ਤੇ ਆਪਾਂ ਰੋਟੀ ਰਾਟੀ ਖਾ ਲਈ ਆ। ਘਰ ਦੀ ਰੋਟੀ ਦਾ ਹੀ ਸਵਾਦ ਫਰਕ ਆ, ਹਨਾ। ਤੇ ਰੋਟੀ ਰਾਟੀ ਖਾ ਕੇ ਆਏ ਆ ਤੇ ਵਾਸ਼ ਵਾਲਿਆਂ ਨੇ ਹੁਣ ਖੋਲ੍ਹੀ ਆ ਸ਼ਾਪ, ਤੇ ਪਹਿਲਾਂ ਹੀ ਆ ਕੇ ਖੜ੍ਹ ਗਏ ਸੀ ਤੇ ਹੁਣ ਸ਼ਾਪ ਖੋਲ੍ਹ ਕੇ ਤੇ ਹੁਣ ਐਨ ਪੂਰੀ ਸਮਾਰ ਕੇ ਅੱਜ ਧਵਾ ਕੇ ਫੇਰ ਅੱਜ ਘੁੰਮਾਂਗੇ ਬੰਗਲੌਰ ਸ਼ਹਿਰ। ਅੱਜ ਘੁੰਮਣਾ ਬਾਈ, ਆ ਇੱਕ ਜਾਂ ਦੋ ਦਿਨ ਘੁੰਮਣਾ, ਫੇਰ ਬਸ ਪਰਸੋਂ ਨੂੰ ਵਾਪਸੀ ਆ ਤੇ ਹਜੂਰ ਸਾਹਿਬ ਆਉਂਦੇ ਹੋਏ ਜਾਵਾਂਗੇ। ਬਸ ਇਹੀ ਆ, ਹਜੂਰ ਸਾਹਿਬ ਜ਼ਰੂਰ ਮੱਥਾ ਟੇਕ ਕੇ ਆਵਾਂਗੇ। ਆਪਾਂ ਕਹਿੰਦੇ ਆ ਨਾ ਬਾਈ ਵੀ ਕੰਮ, ਬਾਈ ਇੱਥੇ ਨਾ ਨਿੱਕੇ ਨਿੱਕੇ ਚੀਜ਼ਾਂ ਤੋਂ ਲੋਕਾਂ ਦੇ ਕੰਮ ਸ਼ੁਰੂ ਕਰੇ ਹੋਏ ਆ, ਨਿੱਕੀਆਂ ਨਿੱਕੀਆਂ ਚੀਜ਼ਾਂ ਤੋਂ, ਜਿਹੜੀਆਂ ਚੀਜ਼ਾਂ ਆਪਾਂ ਸੋਚ ਵੀ ਨਹੀਂ ਸਕਦੇ। ਸਾਈਕਲ ਕਿਰਾਏ ਤੇ ਮਿਲਦੇ ਆ, ਲੈ ਦੇਖ ਲਓ, ਆਪਾਂ ਸੋਚ ਸਕਦੇ ਹਾਂ ਵੀ ਸਾਈਕਲ ਕਿਰਾਏ ਤੇ ਮਿਲ ਜਾਣਗੇ? ਜੇ ਊਂ ਗੱਲ ਕਰੀਏ ਕਿ ਆਪਣੇ ਪਿੰਡ 'ਚ ਜਾਂ ਆਪਣੇ ਲੁਧਿਆਣੇ ਸ਼ਹਿਰ 'ਚ ਵੀ ਸਾਈਕਲ ਕਿਰਾਏ ਤੇ, ਦੇਖ ਲਓ, ਸਾਈਕਲ ਕਿਰਾਏ ਤੇ ਮਿਲਦੇ ਆ, ਚਾਹੇ ਮੋਟਰਸਾਈਕਲ ਲੈ ਲਓ ਕਿਰਾਏ ਤੇ, ਸਾਈਕਲ ਕਿਰਾਏ ਤੇ ਮਿਲਦਾ। ਮੇਰੀ ਭੈਣ ਨੇ ਸਾਈਕਲ ਲਿਆ ਹੋਇਆ ਤੇ ਉਹ ਕਹਿੰਦੀ ਜਦੋਂ ਮੈਨੂੰ ਲੋੜ ਜਿਹੀ ਹੁੰਦੀ ਆ ਵੀ ਜਿੰਨਾ ਟਾਈਮ ਵੀ ਜ਼ਿਆਦਾ ਤਾਂ ਕੰਮ ਮੈਂ ਘਰੋਂ ਬੈਠੀ ਕਰਦੀ ਆ, ਵੀ ਜੇ ਆਫਿਸ ਜਾਣਾ ਹੁੰਦਾ ਤਾਂ ਫਿਰ ਮੈਂ ਰੱਖ ਲੈਂਦੀ ਆ। 1500 ਰੁਪਏ ਮਹੀਨੇ ਦਾ ਵਾ ਸਾਈਕਲ ਦਾ। ਉਹ ਕਹਿੰਦੀ ਇੱਥੇ ਸਾਂਭਣਾ ਔਖਾ ਵਾ ਵੀ ਬੰਦਾ ਖੜ੍ਹਾਵੇ ਕਿੱਥੇ, ਜਾਂ ਵੀ ਜਦੋਂ ਨਹੀਂ ਲੋੜ ਮੋੜ ਦੇਈਦਾ, ਜਦੋਂ ਲੋੜ ਆ ਫਿਰ ਲੈ ਲਈਦਾ। ਦੇਖ ਲੈ, ਨਿੱਕੀਆਂ ਨਿੱਕੀਆਂ ਚੀਜ਼ਾਂ ਤੋਂ ਯਾਰ ਲੋਕਾਂ ਨੇ ਸਟਾਰਟਅਪ ਸ਼ੁਰੂ ਕਰੇ ਹੋਏ ਆ ਇੱਥੇ। ਇਹ ਹੈ ਹੀ IT ਦਾ ਹੱਬ ਆ, ਲੋਕਾਂ ਦੇ ਸਟਾਰਟਅਪ ਦਾ ਹੱਬ ਆ ਬੰਗਲੌਰ ਸ਼ਹਿਰ, ਹਨਾ। ਤੇ ਹਰ ਇੱਕ ਕੰਮ ਯਾਰ ਲੋਕਾਂ ਨੇ ਇੱਥੋਂ ਸ਼ੁਰੂ ਕਰਕੇ ਆਪਦਾ ਉੱਠੇ ਆ। ਬਹੁਤ ਲੋਕ ਆ ਜਿਹੜੇ ਨਿੱਕੀਆਂ ਨਿੱਕੀਆਂ ਚੀਜ਼ਾਂ ਸ਼ੁਰੂ ਕਰਦੇ ਆ ਇੱਥੇ, ਬਹੁਤ ਜ਼ਿਆਦਾ। ਇਹ ਸ਼ਹਿਰ ਸੱਚੀ ਬਾਈ ਮਹਿੰਗਾ। ਜਿਵੇਂ ਹੁਣ ਤੁਸੀਂ ਗੱਡੀ ਦਾ ਹੀ ਲਾ ਲਓ ਹਿਸਾਬ ਨਾ, ਇਹ ਗੱਡੀ ਮੈਂ 150 ਰੁਪਏ 'ਚ ਧਵਾ ਲੈਂਦਾ ਪਿੰਡ, ਉੱਥੇ 100 'ਚ ਹੀ ਧਵਾ ਲੈਂਦਾ ਹੁੰਦਾ, ਵੀ ਜੇ ਥੱਲਿਓਂ ਚੱਕ ਕੇ ਨਹੀਂ ਧਵਾਉਣੀ, 100 ਦਿੰਦਾ ਹੁੰਦਾ ਮੈਂ। ਇੱਥੇ ਪਤਾ ਕਿੰਨੇ ਲੱਗਣੇ ਆ? 900 ਰੁਪਈਆ। ਸੱਚੀ ਮਹਿੰਗਾ, ਬਹੁਤ ਮਹਿੰਗਾ ਸ਼ਹਿਰ ਆ।
ਲਓ ਜੀ, ਨਿੱਖਰ ਗਈ, ਬਹੁਤ ਦਿਨਾਂ ਬਾਅਦ ਧੋ ਹੋਈ ਵਿਚਾਰੀ। ਇੰਨੇ ਦਿਨ ਤਾਂ ਲਬੇੜ ਕੇ ਕਦੇ ਰੱਖੀ ਨਹੀਂ ਮੈਂ, ਜਿੰਨੇ ਦਿਨ ਵਿਚਾਰੀ ਲਿਬੜੀ ਰਹੀ। ਹੁਣ ਅੱਜ ਸਾਰਾ ਕੁਝ ਇਹਦਾ ਮੇਕਅਪ ਮੂਕਅਪ ਪੂਰਾ ਕਰਵਾ ਦੇਣਾ, ਵੈਕਸ, ਪਾਲਿਸ਼ ਸਭ ਕੁਝ ਕਰਵਾਉਣਾ ਅੱਜ, ਕਿਉਂਕਿ ਇਹ ਆ ਵੀਰੇ ਬੰਗਲੌਰ ਪੈਲਸ। ਬਹੁਤ ਸੋਹਣਾ ਅੰਦਰੋਂ, ਬਹੁਤ ਪੁਰਾਣੀਆਂ ਚੀਜ਼ਾਂ ਸਾਂਭ ਕੇ ਰੱਖੀਆਂ ਆ, ਪਰ ਅੰਦਰ ਫੋਟੋਗ੍ਰਾਫੀ ਜਾਂ ਵੀਡੀਓ ਬਣਾਉਣ ਨਹੀਂ ਦਿੰਦੇ। ਇਹ ਆ ਵੀਰੇ ਬੰਗਲੌਰ ਪੈਲਸ। ਬਹੁਤ ਪੁਰਾਣੀਆਂ ਚੀਜ਼ਾਂ ਰਾਜਿਆਂ ਦੀਆਂ, ਮਹਾਰਾਜਿਆਂ ਦੀਆਂ ਸਾਂਭ ਕੇ ਰੱਖੀਆਂ ਹੋਈਆਂ। 2013 ਦੇ ਵਿੱਚ ਜਿਹੜਾ ਇਹਨਾਂ ਦਾ ਸੀਗਾ, ਉਹਦੀ ਡੈਥ ਹੋਈ ਤੇ ਬਟ ਅੰਦਰ ਵੀਡੀਓ ਵਾਡੀਓ ਨਹੀਂ ਕਰਨ ਦਿੰਦੇ ਬਿਲਕੁਲ ਵੀ। ਬਹੁਤ ਸੋਹਣਾ ਬਣਿਆ, ਬਹੁਤ ਮਹਿੰਗਾ ਸਮਾਨ ਨਹੀਂ ਹੁੰਦਾ ਜਿਵੇਂ, ਉਵੇਂ ਆ ਰਾਜਿਆਂ ਦਾ। ਬਾਹਲਾ ਵੱਡਾ ਦੇਖ ਲਓ, ਪਾਰਕ ਪੂਰਕ ਸਾਰੀ ਇਹਨਾਂ ਦੀ ਆ। ਵਿਆਹ ਨੂੰ ਹੁਣ ਦਿੰਦੇ ਆ ਜੋ। ਇਹ ਆ ਵੀਰੇ ਬੰਗਲੌਰ, ਬੜਾ ਸੋਹਣਾ ਤੇ ਸਾਫ ਸੁਥਰਾ ਸ਼ਹਿਰ ਆ ਯਾਰ। ਕਿਸੇ ਨੂੰ ਕਿਸੇ ਤੱਕ ਕੋਈ ਮਤਲਬ ਨਹੀਂ, ਕੋਈ ਇੱਕ ਦੂਜੇ ਦੀ ਦੇਖਣ ਦਾ ਦੂਰ ਦੀ ਗੱਲ ਆ, ਕੋਈ ਮਤਲਬ ਨਹੀਂ। ਆ ਸੈਮਸੰਗ ਦੇ ਸਟੋਰ ਚੱਲੇ ਆ, ਸਭ ਤੋਂ ਵੱਡਾ ਸਟੋਰ ਆ ਇਹਨਾਂ ਦਾ ਸੈਮਸੰਗ ਦਾ। ਆ ਇੱਧਰ ਮਾਲ ਰੋਡ ਵਾਂਗੂ ਆ ਜਿਵੇਂ ਆਪਣੇ ਲੁਧਿਆਣੇ ਆ, ਸਾਰੇ ਵੱਡੇ ਤੋਂ ਵੱਡੇ ਬ੍ਰਾਂਡ ਆ ਇੱਧਰ। ਇੰਨਾ ਕੁ ਸੋਹਣਾ ਯਾਰ ਬਾਈ ਬੰਗਲੌਰ ਸ਼ਹਿਰ ਹੈ ਨਾ, ਤਾਂ ਹੀ ਭੈਣ ਕਹਿੰਦੀ ਆ ਵੀ ਉਰੇ ਬਾਹਲਾ ਵਧੀਆ ਵਾ। ਸੱਚੀ ਬਾਹਲਾ ਵਧੀਆ। ਦੇਖ ਲਓ ਕਿੱਡਾ ਸ਼ੋਰੂਮ ਆ ਬਾਈ ਸੈਮਸੰਗ ਦਾ। ਆ ਸਾਰਾ ਸੈਮਸੰਗ ਦਾ ਇਹੀ ਸ਼ੋਰੂਮ, ਉੱਪਰ ਵੀ ਆ ਇਹਨਾਂ ਦਾ। ਆ ਦੇਖ ਲਓ ਫਰਿੱਜ, ਵਾਸ਼ਿੰਗ ਮਸ਼ੀਨ, ਜੋ ਵੀ ਹੈਗਾ ਇਹਨਾਂ ਆਹ ਕੁਛ। ਇਹ ਸੈਮਸੰਗ ਦਾ ਸ਼ੋਰੂਮ ਆ, ਦੇਖ ਲਓ ਵੀਰੇ, ਬਾਹਲਾ ਜ਼ਿਆਦਾ ਵੱਡਾ। ਲਾਈਵ ਮਿਊਜ਼ਿਕ ਚੱਲਦਾ, ਦੇਖ ਲਓ। ਉਹ ਫਿਰਦਾ ਪਿੱਤਰ ਗੇੜੇ ਦਿੰਦਾ। ਸਾਰਾ ਕੁਝ ਹੈ ਇੱਥੇ, ਆਹ ਜਿੰਨੇ ਵੀ ਸੈਮਸੰਗ ਦੇ ਪ੍ਰੋਡਕਟ। ਆਪਣੇ ਤਾਂ ਮਿਊਜ਼ਿਕ ਜਿਹਾ ਲਾ ਦਿੰਦੇ, ਇਹਨਾਂ ਨੇ ਲਾਈਵ ਮਿਊਜ਼ਿਕ ਵਜਾਉਣ ਲਾਏ ਹੋਏ।
ਆਪਣੇ ਤਾਂ ਨਾਰਮਲ ਹੀ ਹੁੰਦਾ, ਇਹਨਾਂ ਨੇ ਲਾਈਵ ਮਿਊਜ਼ਿਕ ਵਜਾਉਣ ਲਾਏ ਆ। ਆਹ ਲੈ ਲਈ LCD ਆਪਾਂ, ਬਹੁਤ ਸੋਹਣੀ ਆ, ਬਹੁਤ ਵੱਡੀ ਆ, ਪੂਰੀ ਕੰਧ ਜਿੱਡੀ ਹੋਈ ਆ ਪਤੰਦਰ ਦੀ। ਇੰਨੀ ਰੌਣਕ ਮੈਂ ਨਹੀਂ ਕਹਿੰਦਾ ਆਪਣੇ ਕਿਤੇ ਵੀ ਹੋਊਗੀ, ਕਿਸੇ ਵੀ ਸ਼ਹਿਰ ਦੇ ਵਿੱਚ ਵੀ, ਜਿੰਨਾ ਇਕੱਠ ਉਰੇ ਆ, ਬਹੁਤ ਜ਼ਿਆਦਾ, ਬਾਹਲਾ ਸੋਹਣਾ ਆ। ਦੇਖ ਲਓ ਵੀਰੇ, ਕਿੰਨੀ ਭੀੜ ਆ। ਹਾਂਜੀ ਵੀਰੇ, ਅੱਜ ਸਵੇਰ ਦੇ ਸ਼ਹਿਰ ਹੀ ਦੇਖਣ ਲੱਗੇ ਹੋਏ ਆ ਹਨਾ, ਕਿ ਕਈ ਜਗ੍ਹਾ ਜਾ ਕੇ ਆਏ ਆ, ਪਰ ਜਿਵੇਂ ਨਾ ਇੱਥੇ ਮੈਂ ਦੇਖਿਆ, ਭੈਣ ਦੱਸਦੀ ਸੀਗੀ, ਕਹਿੰਦੀ ਦੇਖ ਲੈ ਵੀ ਕੁੱਤਿਆਂ ਦਾ ਗੇੜਾ ਕਢਾਉਣਾ, ਉਹਨਾਂ ਤੇ ਅੱਡ ਬੰਦੇ ਆ ਹਨਾ, ਵੀ ਕੁੱਤਿਆਂ ਦਾ ਗੇੜਾ ਕਢਾ ਜਾਂਦੇ ਆ ਉਹ। ਤੇ ਜਿਹੜੇ ਆਪਣੇ ਦੂਜੇ ਆ, ਜੇ ਕਿ ਵੀ ਰਾਤ ਨੂੰ ਵੀ ਜਿਵੇਂ ਸੈਚਰਡੇ ਸੰਡੇ ਲਈ ਵੀ ਇੱਥੇ ਨਾ ਸ਼ਾਮ ਨੂੰ ਡਰਾਈਵਰ ਮਿਲ ਜਾਂਦੇ ਆ, ਵੀ ਜਿਹੜੇ ਲੋਕ ਡਰਿੰਕ ਕਰ ਲੈਂਦੇ ਆ, ਵੀ ਫਿਰ ਉਹਨਾਂ ਦੀ ਗੱਡੀ ਉਹਨਾਂ ਨੂੰ ਚਲਾ ਕੇ ਘਰੇ ਛੱਡ ਕੇ ਆਉਂਦੇ ਆ। ਸਿਰਫ ਇੰਨਾ ਹੀ ਕਰਨਾ ਉਹਨਾਂ ਨੇ, ਔਨਲਾਈਨ ਬੁੱਕ ਕਰ ਦੇਣਾ ਵੀ ਉਹਨਾਂ ਨੇ ਗੱਡੀ ਫੜਾ ਕੇ, ਉਹਨਾਂ ਨੇ ਗੱਡੀ ਉਹਨਾਂ ਨੇ ਚਲਾਉਣੀ ਤੇ ਘਰੇ ਛੱਡ ਆਉਣਾ ਬਸ। ਤੁਸੀਂ ਦੇਖ ਲਓ ਵੀ ਉਹੀ ਆ ਵੀ ਨਿੱਕੀਆਂ ਨਿੱਕੀਆਂ ਚੀਜ਼ਾਂ ਤੋਂ ਵੀ ਕੰਮ ਸ਼ੁਰੂ ਕਰਿਆ, ਨਿੱਕੀ ਨਿੱਕੀ ਚੀਜ਼ ਜਿਹੜੀ ਆਪਾਂ ਸੋਚ ਨਹੀਂ ਸਕਦੇ। ਯਾਨੀ ਕਿ ਇੱਥੇ ਦੀ ਜ਼ਿੰਦਗੀ ਇੱਦਾਂ ਵਾ ਵੀ ਜੇ ਤੁਸੀਂ ਘਰੋਂ ਨਹੀਂ ਨਿਕਲਣਾ ਵੀ ਕੁਛ ਵੀ ਕਰਨ ਨੂੰ, ਨਾ ਨਿਕਲੋ। ਤੁਹਾਡਾ ਸੌਦਾ ਆਰਡਰ ਕਰੋ ਔਨਲਾਈਨ, 2 ਮਿੰਟਾਂ 'ਚ ਪਹੁੰਚ ਜਾਂਦਾ। ਕੁਛ ਵੀ ਮੰਗਾਉਣਾ, 2 ਮਿੰਟ ਦੇ ਵਿੱਚ ਘਰੇ ਹਾਜ਼ਰ ਆ। ਠੀਕ ਹੈ ਨੀ? ਐਦੂੰ ਵੱਧ ਟਾਈਮ ਨਹੀਂ ਲੱਗਦਾ। ਯਾਨੀ ਕਿ ਤੁਸੀਂ ਕਿਤੇ ਕੋਈ ਸਮਾਨ ਭੇਜਣਾ, ਉਹ ਤੁਹਾਡੇ ਘਰੋਂ ਫੜ ਕੇ ਅਗਲਾ ਲੈ ਜਾਂਦਾ ਵੀ ਹਾਂ, ਮੈਂ ਉੱਥੇ ਡਿਲੀਵਰ ਕਰ। ਹਰ ਇੱਕ ਚੀਜ਼ ਯਾਨੀ ਕਿ ਵੀ ਫੋਨ ਦੇ ਉੱਤੇ ਆ, ਵੀ ਜੇ ਕਿਸੇ ਕੋਲ ਫੋਨ ਆ, ਫੋਨ 'ਚ ਪੈਸੇ ਆ, ਤਾਂ ਮੈਂ ਕਹਿੰਦਾ ਯਾਰ ਕਿਤੇ ਕਿਤੇ ਜਾਣ ਦੀ ਤੱਕ ਵੀ ਨਹੀਂ ਲੋੜ। ਨਿੱਕੀ ਨਿੱਕੀ ਚੀਜ਼, ਸਾਰਾ ਕੁਛ ਫੋਨ ਦੇ ਉੱਤੇ ਹੀ ਹੁੰਦਾ ਹੈ ਨਾ, ਕਿ ਕਿੱਡੀ ਐਡਵਾਂਸ ਆ ਇੱਥੇ ਵੀ, ਬਾਹਲਾ ਜ਼ਿਆਦਾ ਐਡਵਾਂਸ ਆ। ਸ਼ਹਿਰ ਬਹੁਤ ਸਾਫ਼ ਸੁਥਰਾ ਵਾ, ਬਹੁਤ ਸੋਹਣਾ ਸ਼ਹਿਰ ਆ ਤੇ ਬਹੁਤ ਭੀੜ ਬਹੁਤ ਆ, ਟ੍ਰੈਫਿਕ ਦੇ ਬੰਨੀਓਂ ਤਾਂ ਹੱਥ ਖੜ੍ਹੇ ਆ। ਆਹ ਸਵੇਰੇ ਅਸੀਂ ਜਾਣਾ ਸੀਗਾ ਜਿਹੜਾ ਬੰਗਲੌਰ ਪੈਲਸ, ਉਹ ਸਾਰਾ ਇੱਥੋਂ ਘਰ ਤੋਂ ਮੈਨੂੰ ਲੱਗਦਾ 11, ਪਤਾ ਨਹੀਂ 12 ਕਿਲੋਮੀਟਰ ਦੂਰ ਸੀ। ਤੇ ਤੁਸੀਂ ਦੇਖ ਲਓ ਵੀ 12 ਕਿਲੋਮੀਟਰ ਦੂਰ ਜਾਣ ਨੂੰ ਵੀ 1.5 ਘੰਟੇ ਦਾ ਰਾਹ ਸੀਗਾ, ਦੇਖ ਲਓ। ਤੇ ਅੱਜ ਵਿਜੇ ਮਾਲੀਆ ਦਾ ਘਰ ਦੇਖਿਆ, ਉਹ ਮੈਥੋਂ ਵੀਡੀਓ ਨਹੀਂ ਬਣੀ ਕਿਉਂਕਿ ਉਹਦੇ ਕੋਲ ਦੀ ਲੰਘਦੇ ਸੀਗੇ ਉਹ ਦੋ ਤਿੰਨ ਵਾਰ। ਅੱਜ ਜਾ ਕੇ ਸ਼ਾਇਦ ਕੱਲ੍ਹ ਨੂੰ ਜਾਂ ਪਰਸੋਂ ਨੂੰ ਉਹ ਮਾਲ 'ਚ ਜਾ ਕੇ ਆਵਾਂਗੇ।